ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਆਨੰਦ ਮੈਰਿਜ ਐਕਟ ਨੂੰ ਲੈ ਕੇ ਸੁਪਰੀਮ ਕੋਰਟ ਦੇ ਸੂਬਿਆਂ ਨੂੰ ਹੁਕਮ, ਸਿੱਖ ਵਿਆਹਾਂ ਦੀ ਰਜਿਸਟ੍ਰੇਸ਼ਨ ਲਈ ਨਿਯਮ ਬਣਾਉਣ ਲਈ ਕਿਹਾ। ਸਿੱਖ ਆਗੂਆਂ ਤੇ ਸ਼ਖਸੀਅਤਾਂ ਵੱਲੋਂ ਫੈਸਲੇ ਦਾ ਸਵਾਗਤ। ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦੇ ਸਵਾਲ, NRI ਦੇ ਘਰ ਦੇ ਬਾਹਰ ਫਾਇਰਿੰਗ, CCTV ਵਿੱਚ ਕੈਦ ਹੋਈਆਂ ਤਸਵੀਰਾਂ। ਜੈਵਲਿਨ ਥਰੋਅਰ ਨੀਰਜ ਚੋਪੜਾ ਵਿਸ਼ਵ ਚੈਂਪੀਅਨਸ਼ਿਪ 'ਚੋਂ ਬਾਹਰ, ਜਾਪਾਨ ਦੇ ਟੋਕੀਓ ਦੇ ਵਿੱਚ ਨੀਰਜ ਦਾ ਨਿਰਾਸ਼ਾਜਨਕ ਪ੍ਰਦਰਸ਼ਨ। ਆਨੰਦ ਮੈਰਿਜ ਐਕਟ ਨੂੰ ਲੈ ਕੇ ਸੁਪਰੀਮ ਕੋਰਟ ਨੇ ਸੂਬਿਆਂ ਨੂੰ ਹੁਕਮ ਦਿੱਤੇ ਨੇ। ਹੁਕਮਾਂ ਦੇ ਮੁਤਾਬਕ ਆਨੰਦ ਮੈਰਿਜ ਐਕਟ 1909 ਦੇ ਤਹਿਤ ਸਿੱਖ ਵਿਆਹਾਂ ਦੀ ਰਜਿਸਟ੍ਰੇਸ਼ਨ ਲਈ 4 ਮਹੀਨਿਆਂ ਦੇ ਅੰਦਰ ਨਿਯਮ ਬਣਾਉਣ ਲਈ ਕਿਹਾ ਗਿਆ ਹੈ। ਸੁਪਰੀਮ ਕੋਰਟ ਨੇ 17 ਰਾਜਾਂ ਅਤੇ 7 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਆਨੰਦ ਕਾਰਜ ਐਕਟ 1909 ਦੇ ਤਹਿਤ ਸਿੱਖ ਵਿਆਹਾਂ ਦੀ ਰਜਿਸਟ੍ਰੇਸ਼ਨ ਲਈ 4 ਮਹੀਨਿਆਂ ਦੇ ਅੰਦਰ ਨਿਯਮ ਬਣਾਉਣ ਦੇ ਨਿਰਦੇਸ਼ ਦਿੱਤੇ ਨੇ। ਅਦਾਲਤ ਨੇ ਕਿਹਾ ਹੈ ਕਿ ਇੱਕ ਧਰਮ ਨਿਰਪੱਖ ਢਾਂਚੇ ਦੇ ਅੰਦਰ ਜੋ ਧਾਰਮਿਕ ਪਛਾਣ ਦਾ ਸਤਿਕਾਰ ਕਰਦਾ ਹੈ ਅਤੇ ਨਾਗਰਿਕ ਸਮਾਨਤਾ ਨੂੰ ਯਕੀਨੀ ਬਣਾਉਂਦਾ ਹੈ, ਕਾਨੂੰਨ ਨੂੰ ਇੱਕ ਨਿਰਪੱਖ ਅਤੇ ਵਿਵਹਾਰਕ ਰਸਤਾ ਪ੍ਰਦਾਨ ਕਰਨਾ ਚਾਹੀਦਾ ਹੈ ਤੇ ਆਨੰਦ ਕਾਰਜਾਂ ਦੁਆਰਾ ਸੰਪੰਨ ਹੋਏ ਵਿਆਹਾਂ ਨੂੰ ਹੋਰ ਵਿਆਹਾਂ ਵਾਂਗ ਰਜਿਸਟਰਡ ਅਤੇ ਪ੍ਰਮਾਣਿਤ ਕੀਤਾ ਜਾਣਾ ਚਾਹੀਦਾ ਹੈ। ਕੋਰਟ ਦੇ ਇਸ ਫੈਸਲੇ ਦਾ ਵੱਖ-ਵੱਖ ਆਗੂਆਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਵੀ ਸਵਾਗਤ ਕੀਤਾ ਗਿਆ ਹੈ। ਸੁਪਰੀਮ ਕੋਰਟ ਨੇ ਇਹ ਹੁਕਮ ਇੱਕ ਪਟੀਸ਼ਨ ਤੇ ਦਿੱਤਾ, ਜਿਸ ਵਿੱਚ ਵੱਖ-ਵੱਖ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਆਨੰਦ ਮੈਰਿਜ ਐਕਟ 1909, ਜਿਹਦੇ ਵਿੱਚ 2012 ਦੇ ਵਿੱਚ ਸੋਧ ਵੀ ਹੋਈ ਸੀ, ਉਹਦੀ ਧਾਰਾ 6 ਦੇ ਤਹਿਤ ਨਿਯਮ ਬਣਾਉਣ ਅਤੇ ਸੂਚਿਤ ਕਰਨ ਲਈ ਨਿਰਦੇਸ਼ ਦੇਣ ਦੀ ਮੰਗ ਕੀਤੀ ਗਈ ਸੀ, ਤਾਂ ਜੋ ਸਿੱਖ ਰੀਤੀ ਰਿਵਾਜਾਂ, ਜਿਨ੍ਹਾਂ ਨੂੰ ਆਮ ਤੌਰ ਤੇ ਆਨੰਦ ਕਾਰਜ ਵਜੋਂ ਜਾਣਿਆ ਜਾਂਦਾ ਹੈ, ਉਹਨਾਂ ਮੁਤਾਬਕ ਕੀਤੇ ਗਏ ਵਿਆਹਾਂ ਦੀ ਰਜਿਸਟ੍ਰੇਸ਼ਨ ਦੀ ਸਹੂਲਤ ਦਿੱਤੀ ਜਾ ਸਕੇ। ਜ਼ਿਕਰਯੋਗ ਹੈ ਕਿ ਆਨੰਦ ਮੈਰਿਜ ਐਕਟ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਰਹੀ ਹੈ। ਹਾਲਾਂਕਿ ਕੁਝ ਸੂਬਿਆਂ ਦੇ ਵਿੱਚ ਇਸ ਨੂੰ ਲਾਗੂ ਵੀ ਕੀਤਾ ਗਿਆ, ਪਰ ਇਹਦੇ ਬਾਵਜੂਦ ਹੁਣ ਸੁਪਰੀਮ ਕੋਰਟ ਨੇ ਪਟੀਸ਼ਨ ਦੇ ਉੱਤੇ ਫੈਸਲਾ ਸੁਣਾਇਆ ਹੈ। ਜਸਟਿਸ ਵਿਕਰਮ ਨਾਥ ਅਤੇ ਜਸਟਿਸ ਸੰਦੀਪ ਮਹਿਤਾ ਦੇ ਬੈਂਚ ਨੇ ਕਿਹਾ ਹੈ ਕਿ ਸੰਵਿਧਾਨਕ ਵਾਅਦੇ ਦੀ ਇਮਾਨਦਾਰੀ ਨਾ ਸਿਰਫ ਉਹਨਾਂ ਅਧਿਕਾਰਾਂ ਦੁਆਰਾ ਮਾਪੀ ਜਾਂਦੀ ਹੈ ਜੋ ਇਸ ਦੁਆਰਾ ਐਲਾਨੇ ਜਾਂਦੇ ਨੇ, ਸਗੋਂ ਉਹਨਾਂ ਸੰਸਥਾਵਾਂ ਦੁਆਰਾ ਵੀ ਮਾਪੀ ਜਾਂਦੀ ਹੈ ਜੋ ਉਹਨਾਂ ਅਧਿਕਾਰਾਂ ਨੂੰ ਉਪਯੋਗੀ ਬਣਾਉਂਦੀਆਂ ਨੇ। ਆਪਣੇ ਹੁਕਮ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਕਾਨੂੰਨ ਆਨੰਦ ਕਾਰਜ ਨੂੰ ਵਿਆਹ ਦੇ ਇੱਕ ਜਾਇਜ਼ ਰੂਪ ਵਜੋਂ ਮਾਨਤਾ ਦਿੰਦਾ ਹੈ, ਪਰ ਇਸ ਨੂੰ ਰਜਿਸਟਰਡ ਕਰਨ ਲਈ ਕੋਈ ਵੀ ਵਿਧੀ ਪ੍ਰਦਾਨ ਨਹੀਂ ਕਰਦਾ, ਤਾਂ ਵਾਅਦਾ ਸਿਰਫ ਅੱਧਾ ਹੀ ਪੂਰਾ ਹੁੰਦਾ ਹੈ। ਜ਼ਿਕਰਯੋਗ ਹੈ ਕਿ 1909 ਦਾ ਐਕਟ ਸਿੱਖ ਰਸਮ ਆਨੰਦ ਕਾਰਜ ਦੁਆਰਾ ਕੀਤੇ ਗਏ ਵਿਆਹਾਂ ਦੀ ਵੈਧਤਾ ਨੂੰ ਮਾਨਤਾ ਦੇਣ ਲਈ ਬਣਾਇਆ ਗਿਆ ਸੀ। ਅਦਾਲਤ ਨੇ ਨੋਟ ਕੀਤਾ ਹੈ ਕਿ 2012 ਦੇ ਵਿੱਚ ਇੱਕ ਸੋਧ ਰਾਹੀਂ ਸੰਸਦ ਨੇ ਧਾਰਾ 6 ਸ਼ਾਮਲ ਕੀਤੀ, ਜਿਸ ਨੇ ਰਾਜਾਂ ਨੂੰ ਅਜਿਹੇ ਵਿਆਹਾਂ ਦੀ ਰਜਿਸਟ੍ਰੇਸ਼ਨ ਦੀ ਸਹੂਲਤ ਲਈ ਨਿਯਮ ਬਣਾਉਣ, ਵਿਆਹ ਰਜਿਸਟਰਾਂ ਨੂੰ ਬਣਾਈ ਰੱਖਣ ਅਤੇ ਪ੍ਰਮਾਣਿਤ ਅੰਸ਼ ਪ੍ਰਦਾਨ ਕਰਨ ਦਾ ਆਦੇਸ਼ ਦਿੱਤਾ ਸੀ। ਹਾਲਾਂਕਿ ਇਸ ਐਕਟ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਰਹੀ ਹੈ ਤੇ ਹੁਣ ਵੱਖ-ਵੱਖ ਆਗੂਆਂ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਜਿਹੜੇ ਸੂਬਿਆਂ ਨੂੰ ਕੋਰਟ ਨੇ ਹੁਕਮ ਦਿੱਤੇ ਨੇ, ਉਹ ਕਿੰਨਾ ਕੁ ਇਹਦੇ ਉੱਤੇ ਅਮਲ ਕਰਦੇ ਨੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ। ਇਸ ਮੌਕੇ ਉਹਨਾਂ ਨੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਸਰਬੱਤ ਦੇ ਭਲੇ ਅਤੇ ਖਾਸ ਕਰਕੇ ਹੜ੍ਹ ਪੀੜਤ ਪੰਜਾਬੀਆਂ ਦੀਆਂ ਮੁਸ਼ਕਲਾਂ ਨੂੰ ਦੂਰ ਕਰਨ ਲਈ ਅਰਦਾਸ ਕੀਤੀ।
ਮੀਡੀਆ ਨਾਲ ਗੱਲਬਾਤ ਕਰਦਿਆਂ ਮਾਲਵਿੰਦਰ ਸਿੰਘ ਕੰਗ ਨੇ ਜਾਣਕਾਰੀ ਦਿੱਤੀ ਹੈ ਕਿ ਸਰਹੱਦੀ ਜ਼ਿਲ੍ਹਿਆਂ ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਕਿਸਾਨ ਤੇ ਆਮ ਲੋਕ ਇਸ ਵੇਲੇ ਬੇਹੱਦ ਮੁਸ਼ਕਲ ਹਾਲਾਤਾਂ ਵਿੱਚੋਂ ਗੁਜ਼ਰ ਰਹੇ ਨੇ। ਮੌਸਮੀ ਤੇਜ਼ ਬਾਰਿਸ਼ ਕਾਰਨ ਫਸਲਾਂ ਬਰਬਾਦ ਹੋਈਆਂ ਨੇ ਤੇ ਲੋਕਾਂ ਦੇ ਘਰ ਪਾਣੀਆਂ ਵਿੱਚ ਵਹਿ ਗਏ ਨੇ, ਪਰ ਕੇਂਦਰ ਸਰਕਾਰ ਵੱਲੋਂ ਰਾਹਤ ਦੇਣ ਦੀ ਥਾਂ ਸਿਰਫ 1600 ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਹੈ। ਕੰਗ ਨੇ ਇਸ ਨੂੰ ਪੰਜਾਬ ਦੇ ਲੋਕਾਂ ਨਾਲ ਮਜ਼ਾਕ ਕਰਾਰ ਦਿੱਤਾ ਹੈ।
ਦੇਖੋ, ਅੱਜ ਬਹੁਤ ਹੀ ਮੁਕੱਦਸ ਤੇ ਪਵਿੱਤਰ ਸਥਾਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰ ਤੇ ਨਤਮਸਤਕ ਹੋਣਾ ਹੈ ਔਰ ਹਮੇਸ਼ਾ ਗੁਰੂ ਸਾਹਿਬ ਦੇ ਆਸ਼ੀਰਵਾਦ ਨੂੰ ਲੈ ਕੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਹਮੇਸ਼ਾ ਪੰਜਾਬ ਦੀ ਔਰ ਸਾਡੇ ਮੁਲਕ ਦੀ ਚੜ੍ਹਦੀ ਕਲਾ ਰਵੇ, ਔਰ ਇਹੀ ਅਰਦਾਸ ਬੇਨਤੀ।
ਸਰ, ਕੇਂਦਰ ਸਰਕਾਰ ਨੇ ਜਿਹੜਾ ਰਾਹਤ ਕੇਂਦਰ ਫੰਡ ਦਿੱਤਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਤੇ ਬੜਾ ਮਤਲਬ ਕੋਝਾ ਮਜ਼ਾਕ ਜਿਹਾ ਹੈ। ਇੱਥੇ ਤਕਰੀਬਨ ਜੇ ਮੋਟੇ-ਮੋਟੇ ਤੌਰ ਤੇ ਵੀ ਜੇ ਇਨੀਸ਼ੀਅਲੀ ਦੇਖਿਆ ਜਾਵੇ ਤੇ 25 ਤੋਂ 30 ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਹੈ, ਚਾਹੇ ਉਹ ਫਸਲਾਂ ਦੀ ਗੱਲ ਕਰ ਲਓ, ਘਰਾਂ ਦੀ ਗੱਲ ਕਰ ਲਓ, ਡੰਗਰ ਪਸ਼ੂਆਂ ਦੀ ਗੱਲ ਕਰ ਲਓ, ਉਹ ਉਜਾੜਾ ਹੋ ਚੁੱਕਿਆ ਔਰ ਪ੍ਰਧਾਨ ਮੰਤਰੀ ਸਾਹਿਬ ਵੀ ਵੇਖ ਕੇ ਗਏ। ਲੇਕਿਨ ਇਸ ਤਰੀਕੇ ਨਾਲ ਪਹਿਲਾਂ ਤਾਂ 1600 ਕਰੋੜ ਪੈਕੇਜ ਅਨਾਉਂਸ ਕੀਤਾ, ਉਹ ਵੀ ਬਹੁਤ ਘੱਟ ਹੈ। ਫਿਰ ਹੁਣ 2-200 ਕਰੋੜ, 250-250 ਕਰੋੜ ਦੀ ਕੋਈ ਕਿਸ਼ਤ ਭੇਜਣ ਦੇ ਨਾਂ ਤੇ ਮੈਨੂੰ ਲੱਗਦਾ ਪੰਜਾਬ ਨਾਲ ਮਜ਼ਾਕ ਕੀਤਾ ਜਾ ਰਿਹਾ ਹੈ ਔਰ ਇਹ ਡਿਸਕ੍ਰਿਮੀਨੇਸ਼ਨ ਵੀ ਹੈ, ਵਿਤਕਰਾ ਵੀ ਹੈ ਪੰਜਾਬ ਨਾਲ। ਔਰ ਇੱਕ ਜਿਸ ਤਰ੍ਹਾਂ ਦੀ ਕੁਦਰਤੀ ਆਫਤ ਹੋਈ ਆ ਅੱਜ, ਜਿਹੜਾ ਪੰਜਾਬ ਹਮੇਸ਼ਾ ਦੇਸ਼ ਵਾਸਤੇ, ਹਮੇਸ਼ਾ ਮੁਲਕ ਦੇ ਲੋਕਾਂ ਦੇ ਢਿੱਡ ਵੀ ਭਰਦਾ ਰਿਹਾ ਔਰ ਜਦੋਂ ਵੀ ਦੇਸ਼ ਨੂੰ ਸੁਰੱਖਿਆ ਕਰਨ ਦੀ ਗੱਲ ਹੈ, ਸੁਰੱਖਿਅਤ ਰੱਖਣ ਦੀ ਗੱਲ ਹੈ, ਬੇਸ਼ੱਕ ਆਪਾਂ ਇਮੀਡੀਏਟਲੀ ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਆ ਉਹਦਾ ਐਗਜ਼ਾਮਪਲ ਵੀ ਲੈ ਲਈਏ ਤੇ ਉਹੀ ਜ਼ਿਲ੍ਹੇ ਆ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਤੇ ਜਿਹੜੇ ਬਾਰਡਰ ਦੇ, ਜਿਨ੍ਹਾਂ ਲੋਕਾਂ ਨੇ ਆਪ ਫੌਜ ਦੇ ਨਾਲ ਮਿਲ ਕੇ ਦੇਸ਼ ਦੀ ਲੜਾਈ ਲੜੀ ਔਰ ਆਲਰੇਡੀ ਉਹ ਲੋਕ ਬੜੀਆਂ ਮੁਸ਼ਕਲਾਂ ਚੋਂ ਗੁਜ਼ਰਦੇ ਆ ਜਦੋਂ ਉਹਨਾਂ ਦੀਆਂ ਜ਼ਮੀਨਾਂ ਤਾਰਾਂ ਤੋਂ ਪਾਰ ਹੈ। ਅਸੀਂ ਤੇ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਔਰ ਅਸੀਂ ਵੀ ਮੰਗ ਕੀਤੀ ਹੈ ਵੀ ਸਪੈਸ਼ਲ ਪੈਕੇਜ ਦਿੱਤਾ ਜਾਵੇ, ਲੇਕਿਨ ਆਹ ਜਿਹੜੀ ਆਪਦਾ ਵਿਪਦਾ ਪਈ ਹੈ ਇਹਦੇ ਵਾਸਤੇ ਤੇ ਬਹੁਤ ਘੱਟ ਹੈ ਔਰ ਉਮੀਦ ਕਰਾਂਗੇ ਭਾਰਤ ਸਰਕਾਰ ਮੱਲਮ ਲਾਉਣ ਦਾ ਕੰਮ ਨਹੀਂ ਕਰੂਗੀ, ਮੁੜ ਵਸੇਵਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਉਹਦੇ 'ਚ।
ਤੁਹਾਨੂੰ ਦੱਸ ਦਈਏ ਕਿ ਮਾਲਵਿੰਦਰ ਸਿੰਘ ਕੰਗ ਨੇ ਮੌਜੂਦਾ ਸਰਕਾਰਾਂ ਤੇ ਇਲਜ਼ਾਮ ਲਗਾਏ ਨੇ ਤੇ ਕਿਹਾ ਹੈ ਕਿ ਸਰਕਾਰਾਂ ਨੂੰ ਮੌਜੂਦਾ ਨੀਤੀਆਂ 'ਚ ਲੋਕਾਂ ਦੇ ਹਿੱਤਾਂ ਦੀ ਕੋਈ ਚਿੰਤਾ ਨਹੀਂ, ਸਿਰਫ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੀ ਖੇਡ ਚੱਲ ਰਹੀ ਹੈ। ਅਖੀਰ ਵਿੱਚ ਉਹਨਾਂ ਕਿਹਾ ਹੈ ਕਿ ਪੰਜਾਬੀ ਸਦਾ ਹੀ ਭਾਈਚਾਰੇ, ਸੇਵਾ ਤੇ ਸਹਿਯੋਗ ਦੀ ਮਿਸਾਲ ਬਣੇ ਨੇ ਤੇ ਕੇਂਦਰ ਸਰਕਾਰ ਨੂੰ ਵੀ ਇਹੀ ਰਵੱਈਆ ਅਪਣਾਉਣਾ ਚਾਹੀਦਾ ਹੈ। ਅੰਮ੍ਰਿਤਸਰ ਦੇ ਵਿੱਚ Dal Khalsa ਨੇ ਪੰਜਾਬ ਦੀਆਂ ਮੌਜੂਦਾ ਚੁਣੌਤੀਆਂ ਨੂੰ ਹੱਲ ਕਰਨ ਲਈ 21 ਸਤੰਬਰ ਨੂੰ ਜਲੰਧਰ ਵਿਖੇ ਇੱਕ ਵੱਡੇ ਪੰਜਾਬ ਸੰਮੇਲਨ ਦਾ ਐਲਾਨ ਕੀਤਾ। ਇਸ ਦਾ ਉਦੇਸ਼ ਰਾਜ ਦੀਆਂ ਮੁੱਖ ਸਮੱਸਿਆਵਾਂ ਤੇ ਇੱਕ ਸਾਂਝਾ ਨਜ਼ਰੀਆ ਵਿਕਸਿਤ ਕਰਨਾ ਤੇ ਇਕਜੁੱਟ ਆਵਾਜ਼ ਬੁਲੰਦ ਕਰਨਾ ਹੈ।
ਇਸ ਕਰਕੇ ਉਸ ਇਕੱਤਰਤਾ ਦੇ ਵਿੱਚ ਵੀ ਇੱਕ ਸਾਂਝ ਦਾ ਸੁਨੇਹਾ ਦੇਣ ਦੇ ਲਈ, ਇੱਕ ਕੋਆਰਡੀਨੇਸ਼ਨ ਦਾ ਸੁਨੇਹਾ ਦੇਣ ਦੇ ਲਈ ਅਸੀਂ ਇਹ ਐਲਾਨ ਕੀਤਾ ਸੀ ਵੀ ਸਾਡੇ ਕੋਲ ਜੋ ਕੁਝ ਵੀ ਹੈ, ਸੰਗਤ ਦਾ ਦਿੱਤਾ ਇੱਕ ਪਾਣੀ ਦੀ ਬੋਤਲ ਤੋਂ ਲੈ ਕੇ ਚਾਹੇ ਕੋਈ ਸਾਡੇ ਕੋਲ ਮਾਇਕ ਸਹਾਇਤਾ ਜਿੰਨੀ ਵੀ ਸੰਗਤ ਨੇ ਭੇਜੀ ਆ, ਅਸੀਂ ਉਹ ਸਾਰੀ ਖਾਲਸਾ ਏਡ ਦੇ ਨੂੰ ਸੌਂਪਦੇ ਹਾਂ ਔਰ ਬਤੌਰ ਦਲ ਖਾਲਸਾ ਜਾਂ ਬਤੌਰ ਪਰਮਜੀਤ ਸਿੰਘ ਮੰਡ ਅਸੀਂ ਆਪਣਾ ਨਾਮ ਉਸ ਸਭ ਕਿਸੇ ਚੋਂ ਬਾਹਰ ਕੱਢਦੇ ਹਾਂ। ਪਰ ਬਾਹਰ ਕੱਢਣ ਦਾ ਮਤਲਬ ਇਹ ਨਹੀਂ ਵੀ ਅਸੀਂ ਫੀਲਡ 'ਤੇ ਨਹੀਂ ਜਾਵਾਂਗੇ, ਕਿ ਜਿੱਥੇ ਵੀ ਇੱਕ ਸੇਵਾਦਾਰ ਵਜੋਂ ਸਾਡੀ ਡਿਊਟੀ ਜਾਂ ਜਿੱਥੇ ਵੀ ਲਗਾਈ ਜਾਵੇਗੀ, ਅਸੀਂ ਉੱਥੇ ਕੰਮ ਜ਼ਰੂਰ ਕਰਦੇ ਰਵਾਂਗੇ। ਪਰ ਅਸੀਂ ਨਾਮ ਆਪਣੀ ਪਾਰਟੀ ਦਾ ਉਹਦੇ ਵਿੱਚੋਂ ਜਿਹੜਾ ਉਹ ਦਿਨ ਬਾਹਰ ਲੈ ਲਿਆ ਸੀ, ਉਹ ਸਿਰਫ ਇਸ ਕਰਕੇ ਕਿ ਕੱਲ੍ਹ ਨੂੰ ਜਿਹੜੀ ਇੱਕ ਕੋਆਰਡੀਨੇਸ਼ਨ ਬਣਨੀ ਆ, ਉਹਦੇ ਵਿੱਚ ਵਾਰ-ਵਾਰ ਦਲ ਖਾਲਸਾ ਨਾ ਆਵੇ, ਕਿਉਂਕਿ ਅਸੀਂ ਵਾਰ-ਵਾਰ ਇਹ ਕਹਿ ਰਹੇ ਸੀ ਵੀ ਇਹ ਨਾਮ ਚਮਕਾਉਣ ਦਾ ਨਹੀਂ, ਲੋਕਾਂ ਦੇ ਲਈ ਜਿਹੜੀ ਆ ਉਹ ਸੇਵਾ ਕਰਨ ਦਾ, ਉਹਨਾਂ ਦੀ ਬਾਂਹ ਫੜਨ ਦਾ ਵੇਲਾ ਹੈ। ਸੋ ਉਹ ਚੱਲਦਾ ਪਿਆ ਆ, ਉਹਦੀ ਕੋਆਰਡੀਨੇਸ਼ਨ ਜਿਹੜੀ ਕਮੇਟੀ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਣੇਗੀ। ਹੁਣ ਸਾਰਾ ਮਸਲਾ ਜਿਹੜਾ ਆ ਉਹ ਅਕਾਲ ਤਖਤ ਸਾਹਿਬ ਦੇ ਕੋਲ ਆ। ਉਹਨਾਂ ਇੱਕ ਪੋਰਟਲ ਜਿਹੜਾ ਆ ਉਹ ਜਾਰੀ ਕਰਨਾ ਹੈ, ਜਿਹਦੇ ਉੱਤੇ ਸਾਰੀਆਂ NGOs ਜਾਂ ਜਿੱਥੇ ਜਿੱਥੇ ਵੀ ਕੰਮ ਕਰ ਰਹੇ ਨੇ, ਜਿਹੜੀ ਜਿਹੜੀ ਫੀਲਡ ਦੇ ਵਿੱਚ, ਉਹ ਆਪਣੇ ਆਪ ਨੂੰ ਰਜਿਸਟਰ ਕਰਵਾਉਣਗੇ, ਆਪਣੇ ਦੋ ਦੋ ਨੁਮਾਇੰਦੇ ਦੇਣਗੇ ਔਰ ਫਿਰ ਉਹਦੇ ਨਾਲ ਜਿਹੜਾ ਅਗਲਾ ਸਾਰਾ ਕੰਮਕਾਜ ਆ ਉਹ ਅੱਗੇ ਚੱਲੂਗਾ। ਸੋ ਮੈਂ ਇਹ ਸਮਝਦਾ ਕਿ ਆਲਰੇਡੀ ਇਹ ਟੂ ਲੇਟ ਆ, ਇਹ ਕੰਮ ਬਹੁਤ ਪਹਿਲਾਂ ਹੋਣਾ ਚਾਹੀਦਾ ਸੀ, ਕਿਉਂਕਿ ਔਰ ਮੈਂ ਇਹ ਵੀ ਸਮਝਦਾ ਵੀ ਇਹ ਕੰਮ ਸਾਡੀ ਵਰਗੀਆਂ ਪੋਲੀਟੀਕਲ ਜਾਂ ਰਿਲੀਜੀਅਸ ਬਾਡੀਜ਼ ਦਾ ਨਹੀਂ, ਸਾਡੇ ਵਾਸਤੇ ਇਹ ਪਹਿਲੀ ਵਾਰੀ ਸੀ ਵੀ ਜਦੋਂ ਇਹੋ ਜਿਹੀ ਆਫਤ ਬਣੀ ਹੋਵੇ ਤੇ ਅਸੀਂ ਵੇਖਿਆ ਹੋਵੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ NGOs ਕੰਮ ਕਰਦੀਆਂ ਨੇ। ਸਗੋਂ ਇਹ ਰਿਸਪੌਂਸਿਬਿਲਟੀ ਰਿਸਪੌਂਸਿਬਲ NGOs ਦਾ ਸੀ ਕਿ ਉਹ ਪਹਿਲਾਂ ਹੀ ਇਨ ਕੋਆਰਡੀਨੇਸ਼ਨ ਕੰਮ ਕਰਦੇ ਵੀ ਜੇ ਕੱਲ੍ਹ ਨੂੰ ਪੰਜਾਬ ਦੇ ਵਿੱਚ ਇਹੋ ਜਿਹੀ ਕੋਈ ਸਮੱਸਿਆ ਆਉਂਦੀ ਆ ਤੇ ਉਹਨੂੰ ਅਸੀਂ ਇਸ ਤਰੀਕੇ ਦੇ ਨਾਲ ਨਜਿੱਠਾਂਗੇ ਜਾਂ ਉਹਨੂੰ ਅੱਗੇ ਤੋਰਾਂਗੇ। ਪਰ ਖੈਰ ਵੀ ਇੰਨੀ ਵੀ ਦੇਰ ਨਹੀਂ ਹੋਈ, ਜੇ ਅਜੇ ਵੀ ਉਹਦਾ ਇੱਕ ਸਿਸਟਮ ਬਣ ਜਾਏਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੀਆਂ ਸਮੱਸਿਆ ਨੂੰ ਅਸੀਂ ਇਕੱਠੇ ਹੋ ਕੇ ਨਜਿੱਠਾਂਗੇ। ਸੋ ਉਹ ਅਜੇ ਇੱਕ ਵਰਕਿੰਗ ਪ੍ਰੋਸੈਸ ਦੇ ਵਿੱਚ ਹੈ, ਜਿਹਦੀ ਅਸੀਂ ਆਸ ਕਰਾਂਗੇ ਕਿ ਬਹੁਤ ਜਲਦੀ ਇੱਕ ਵਰਕੇਬਲ ਉਹਦੇ 'ਚ ਜਿਹੜਾ ਸਟਰਕਚਰ ਹੈ ਉਹ ਨਿਕਲੇਗਾ।
ਕਾਂਗਰਸੀ ਆਗੂਆਂ ਨੇ ਪੁਲਿਸ ਪ੍ਰਸ਼ਾਸਨ ਤੇ ਝੂਠੇ ਪਰਚੇ ਦਰਜ ਕਰਨ ਦੇ ਇਲਜ਼ਾਮ ਲਗਾਏ ਨੇ। ਕਾਂਗਰਸੀ ਆਗੂਆਂ ਵੱਲੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਘਰ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ।
ਜਦੋਂ ਦੇ ਸਰਕਾਰ ਵਾਲੇ ਸਾਡੇ ਗਿੱਦੜਬਾਹਾ ਹਲਕੇ ਦੇ ਆਗੂ ਹੈ, ਇਹ ਕਹਿੰਦੇ ਆ ਮਸਾਂ ਮਸਾਂ ਸਾਡੇ ਕੋਲ ਪਾਵਰ ਆਈ ਹੈ। ਜਦੋਂ ਦੇ ਪਾਵਰ ਚ ਆਏ ਹੈ, ਇਹ ਨਿੱਤ ਦਿਨ ਕਾਂਗਰਸੀ ਵਰਕਰਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਝੂਠੇ ਪਰਚੇ ਦੇ ਰਹੇ ਆ। ਪਹਿਲਾਂ ਵੀ, ਅੱਜ ਤੋਂ ਪਹਿਲਾਂ ਇਹਨਾਂ ਨੇ ਘੱਟੋ ਘੱਟ 15-20 ਵਿਅਕਤੀਆਂ ਤੇ 8-7 ਪਿੰਡਾਂ ਦੇ ਲੋਕਾਂ ਨੂੰ, ਸਾਡੇ ਵਰਕਰਾਂ ਨੂੰ 751 'ਚ ਪਹਿਲੀ ਵਾਰ ਹੋਇਆ ਹਫਤਾ ਹਫਤਾ ਜਿਹੜੇ ਜੇਲ੍ਹ ਦੇ ਵਿੱਚ ਲਾਉਣੀ ਪਈ। 751 ਸ਼ਾਮ ਨੂੰ ਜ਼ਮਾਨਤ ਹੋ ਜਾਂਦੀ ਹੈ। ਜਿਨ੍ਹਾਂ 'ਚ ਕੋਟਲੀ ਅਬਲੂ ਦੇ ਸਾਡੇ ਵਰਕਰ ਸੀ, ਦੋਦੇ ਦੇ ਸੀ ਸਾਡੇ ਪ੍ਰਧਾਨ ਜੀ ਵਰਗੇ, ਪਿਉਰੀ ਤੋਂ ਸਾਡੇ ਸਾਬਕਾ ਸਰਪੰਚ ਬੈਠੇ ਹੈ, ਮਣੀਆਂ ਵਾਲਾ, ਲੋਹਾਰਾ, ਗਿੱਦੜਬਾਹਾ, ਸਾਰੇ ਪਿੰਡਾਂ 'ਚ ਇਹਨਾਂ ਨੇ ਜ਼ਿਆਦਤੀਆਂ। ਹੁਣ ਜਿਹੜੀ ਹੁਣ ਦਾ ਘਟਨਾਕ੍ਰਮ ਹੈ, ਪਿਛਲੀ ਕੁਝ ਦਿਨ ਪਹਿਲਾਂ 8 ਤਰੀਕ ਨੂੰ ਮੇਰੇ ਪਿੰਡ ਦੇ ਸਰਦਾਰ ਕੁਲਵਿੰਦਰ ਸਿੰਘ, ਉਹਨਾਂ ਦਾ ਬੇਟਾ ਰਾਜਕਰਨ ਜਿਹੜਾ ਹਮੇਸ਼ਾ ਸਾਡੇ ਨਾਲ ਹੁੰਦਾ ਹੈ, ਹੈਂਡੀਕੈਪਟ ਆ ਸਾਡਾ ਭਰਾ, ਤੁਸੀਂ ਖੜਾ ਹੋ ਕੇ ਉਹਨੂੰ ਦੇਖ ਸਕਦੇ ਹੋ। ਰੌਲਾ ਕੋਈ ਨਹੀਂ, ਕੋਈ ਰੌਲਾ ਨਹੀਂ, ਬਿਨਾਂ ਰੌਲੇ ਤੋਂ ਉਹਨਾਂ ਨੂੰ ਲਿਆ ਕੇ ਜਿਹੜਾ ਉੱਥੋਂ ਦਾ ਚੌਂਕੀ ਦੇ ਸਰਦਾਰ ਗੁਰਤੇਜ ਸਿੰਘ, ਜਿਹਦਾ ਬਹੁਤ ਦਿਮਾਗ ਖਰਾਬ ਹੈ, ਉਹਨੇ ਲਿਆ ਕੇ ਇਹਨਾਂ ਨੂੰ ਪਹਿਲਾਂ ਚੌਂਕੀ ਬਿਠਾਇਆ, ਫਿਰ ਹੈਂਡੀਕੈਪਟ ਵਿਅਕਤੀ ਨੂੰ ਹਵਾਲਾਤ ਦੇ ਵਿੱਚ ਬੰਦ ਕੀਤਾ। ਅਗਲੇ ਦਿਨ 2 ਵਜੇ ਇਹਨਾਂ ਨੂੰ ਉੱਥੋਂ ਥਾਣੇ ਤੋਂ ਲੈ ਕੇ ਐਸਡੀਐਮ ਦਫ਼ਤਰ ਪੇਸ਼ ਕਰਨਾ ਸੀ, ਪਰ ਉਹਨੇ ਸਾਰੇ ਕਾਇਦੇ ਕਾਨੂੰਨਾਂ ਦੀਆਂ ਧੱਜੀਆਂ ਉਡਾਈਆਂ। 2:10 ਤੇ ਗਿੱਦੜਬਾਹਾ ਕੋਟਭਾਈ ਥਾਣੇ ਤੋਂ ਲੈ ਕੇ ਉਹਨਾਂ ਨੂੰ ਜਿਹੜੇ ਅੱਜ ਪਾਵਰ 'ਚ ਹੈ, ਸਰਕਾਰ ਵਾਲੇ ਹੈ, ਉਹਨਾਂ ਦੇ ਘਰੇ ਕੋਠੀ ਦੇ ਵਿੱਚ ਲੈ ਕੇ ਜਾਇਆ ਗਿਆ। ਇਹ ਮੈਂ ਸਾਰਾ ਕੁਝ ਉਹਨਾਂ ਦੀ ਕੋਠੀ 'ਚ ਜਾਂਦਾ ਤੇ ਉੱਥੋਂ ਆਉਂਦਾ ਮੈਂ ਆਪਦੇ ਅੱਖੀਂ ਦੇਖਿਆ।
ਅੰਮ੍ਰਿਤਸਰ ਦੇ ਵਿੱਚ ਕਾਰ ਸਵਾਰ ਦੋ ਨੌਜਵਾਨਾਂ ਤੇ ਬਾਈਕ ਸਵਾਰ ਹਮਲਾਵਰਾਂ ਨੇ ਗੋਲੀਆਂ ਚਲਾਈਆਂ। ਗੋਲੀਬਾਰੀ ਵਿੱਚ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ 24 ਸਾਲਾ ਨਿਮਿਸ਼ ਕੁਮਾਰ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦਾ ਸਾਥੀ ਹਰਪ੍ਰੀਤ ਸਿੰਘ ਉਰਫ ਗੰਜਾ ਗੰਭੀਰ ਜ਼ਖਮੀ ਹੋ ਗਿਆ। ਜ਼ਖਮੀ ਵਿਅਕਤੀ ਨੂੰ ਤੁਰੰਤ ਸਥਾਨਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਹ ਘਟਨਾ ਬੀਤੀ ਰਾਤ ਉਸ ਸਮੇਂ ਵਾਪਰੀ ਜਦੋਂ ਗੋਲਡਨ ਐਵਨਿਊ ਦੇ ਬਾਹਰ ਸੜਕ ਤੇ ਗੋਲੀਆਂ ਚੱਲਣ ਲੱਗੀਆਂ। ਚਸ਼ਮਦੀਦਾਂ ਦੇ ਮੁਤਾਬਕ ਇਹ ਘਟਨਾ ਇੰਨੀ ਅਚਾਨਕ ਵਾਪਰੀ ਕਿ ਲੋਕ ਹੈਰਾਨ ਰਹਿ ਗਏ। ਗੋਲੀਬਾਰੀ ਨੇ ਇਲਾਕੇ ਵਿੱਚ ਦਹਿਸ਼ਤ ਫੈਲਾ ਦਿੱਤੀ ਹੈ ਤੇ ਲੋਕ ਘਬਰਾ ਕੇ ਆਪਣੇ ਘਰਾਂ ਤੋਂ ਬਾਹਰ ਨਿਕਲ ਆਏ। ਮ੍ਰਿਤਕ ਦੇ ਭਰਾ ਕਮਲ ਕੁਮਾਰ ਨੇ ਕਿਹਾ ਕਿ ਉਸ ਦਾ ਭਰਾ ਨਿਮਿਸ਼ ਰਿਕਵਰੀ ਦਾ ਕੰਮ ਕਰਦਾ ਸੀ ਤੇ ਉਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ।
ਮੁਕੱਦਮਾ ਨੰਬਰ 120 ਦਰਜ ਕੀਤਾ ਰਾਤ ਦਾ, 103 BNS ਤਹਿਤ 25 ਆਰਮ ਐਕਟ। ਪੰਜ ਛੇ ਨੌਜਵਾਨ ਆਏ ਮੋਟਰਸਾਈਕਲਾਂ ਤੇ, ਇਹ ਕਰੇਟਾ ਗੱਡੀ ਤੇ ਜਾਂਦੇ ਪਏ ਸੀ ਤੇ ਗੋਲੀਆਂ ਮਾਰ ਕੇ।
ਤੇ ਕਿੰਨੇ ਵਜੇ ਦੀ ਘਟਨਾ ਜੀ ਇਹ ਸਾਰੀ?
ਆਹ ਰਾਤ ਦੀ ਆ, ਕਰੀਬ 2:30 ਵਜੇ ਦੀ।
ਤਾਂ ਕਿੰਨੇ ਨੌਜਵਾਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ ਉੱਥੇ?
ਦੋ ਜਣੇ ਕਾਰ ਤੇ ਜਾ ਰਹੇ ਸੀ, ਕਰੇਟਾ ਕਾਰ ਤੇ।
ਅੱਛਾ ਜੀ, ਤੇ ਕਿੰਨੇ ਨੌਜਵਾਨ ਆਏ ਨੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ?
ਪੰਜ ਛੇ ਨੌਜਵਾਨ ਦੱਸ ਰਹੇ, ਪੰਜ ਛੇ ਨੌਜਵਾਨ ਮੋਟਰਸਾਈਕਲਾਂ ਤੇ।
ਤਾਂ ਉਹ ਕਿਹਦੇ ਤੇ ਸੀ?
ਮੋਟਰਸਾਈਕਲਾਂ ਤੇ।
ਅੱਛਾ, ਕੀ ਕਾਰਨ, ਕੋਈ ਦੁਸ਼ਮਣੀ ਉਹਨਾਂ ਦੀ?
ਇਹ ਪਤਾ ਹੁਣ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਤੇ ਕੀ ਹੁਣ ਕਾਰਵਾਈ ਕੀਤੀ ਗਈ ਹੈ?
ਪਰਚਾ ਮੁਕੱਦਮਾ ਦਰਜ ਹੋ ਗਿਆ 100।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਦੇ ਵੱਲੋਂ?
ਆਹੀ ਗੋਲੀਆਂ ਚਲਾਈਆਂ ਗਈਆਂ।
ਤੇ ਕਿੰਨੀਆਂ ਨੌਜਵਾਨਾਂ ਦੇ ਲੱਗੀਆਂ ਨੇ?
ਇਹ ਤਾਂ ਹੁਣ ਕਾਰਵਾਈ ਪੋਸਟਮਾਰਟਮ ਹੋਏਗਾ, ਪਤਾ ਲੱਗੇਗਾ ਵੀ ਕਿੰਨੀਆਂ ਗੋਲੀਆਂ।
ਤੇ ਪਰਚਾ ਦੇ ਦਿੱਤਾ?
ਹਾਂਜੀ, ਇੰਸਪੈਕਟਰ ਵੱਲੋਂ ਪਰਚਾ ਦਰਜ।
ਤਾਂ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਨੌਜਵਾਨਾਂ ਦੀ?
ਹਾਂਜੀ, ਟੀਮਾਂ ਭੇਜਤੀਆਂ ਵੱਖੋ ਵੱਖ ਥਾਵਾਂ ਤੇ।
ਤਾਂ ਕੋਈ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਇਸ ਮਾਮਲੇ ਦੇ ਵਿੱਚ?
ਕਰ ਰਹੇ ਆ ਸੀਸੀਟੀਵੀ।
ਆਖਿਰ ਪੁਲਿਸ ਨੇ ਮ੍ਰਿਤਕ ਦੀ ਕਾਰ ਨੂੰ ਵੀ ਕਬਜ਼ੇ ਵਿੱਚ ਲੈ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਰਾਣਾ ਸਿੰਘ ਨੇ ਕਿਹਾ ਕਿ ਹਮਲਾਵਰਾਂ ਦਾ ਪਤਾ ਲਗਾਉਣ ਲਈ ਨੇੜਲੇ ਸਾਰੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਘਟਨਾ ਦੇ ਪਿੱਛੇ ਕੀ ਕਾਰਨ ਸੀ, ਪਰ ਜਲਦ ਹੀ ਮੁਲਜ਼ਮ ਹਿਰਾਸਤ ਦੇ ਵਿੱਚ ਹੋਣਗੇ। ਪੰਜਾਬ ਪੁਲਿਸ ਵੱਲੋਂ ਸ਼ਰਾਰਤੀ ਤੇ ਮਾੜੇ ਅਨਸਰਾਂ ਖਿਲਾਫ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਨੂਰਪੁਰ ਬੇਦੀ 'ਚ ਇੱਕ ਕਿਡਨੈਪਿੰਗ ਦਾ ਮਾਮਲਾ ਸਾਹਮਣੇ ਆਇਆ ਸੀ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦਿਆਂ ਐਸਪੀ ਗੁਰਦੀਪ ਸਿੰਘ ਨੇ ਦੱਸਿਆ ਕਿ ਇੱਕ ਮੁਲਜ਼ਮ ਤੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਤੇ ਫਿਲਹਾਲ ਇੱਕ ਮੁਲਜ਼ਮ ਦੀ ਭਾਲ ਜਾਰੀ ਹੈ।
ਹਾਂ, ਮੈਂ ਤੁਹਾਨੂੰ ਡਿਟੇਲ 'ਚ ਦੱਸਣਾ ਚਾਹੁੰਦਾ। ਕੱਲ੍ਹ ਜਿਹੜੀ 17 ਤਰੀਕ ਦੀ ਗੱਲ ਆ, ਬੈਂਸਾਂ ਅੱਡੇ ਦੇ ਵਿੱਚ ਧਰਮਵੀਰ ਹੈਗਾ ਮੁੰਡਾ ਪੁੱਤਰ ਭਜਨ ਲਾਲ ਵਾਸੀ ਕਰਤਾਰਪੁਰ, ਇਹਦੀ ਜਿਹੜੀ ਕੁਛ ਨਾਮਲੂਮ ਵਿਅਕਤੀਆਂ ਵੱਲੋਂ ਕਿਡਨੈਪਿੰਗ ਕੀਤੀ ਗਈ ਸੀ। ਇਹਦੀ ਇੱਕ ਤਾਂ ਇੱਥੇ ਇਮੀਡੀਏਟ ਇਤਲਾਹ ਥਾਣੇ ਵੀ ਆਏਗੀ, ਪਰ ਇਹਨਾਂ 'ਚੋਂ ਕਿਸੇ ਵਿਅਕਤੀ ਨੇ ਜਿਹੜੀ ਹੈ ਇਹਦੀ 112 'ਤੇ ਹੈਲਪਲਾਈਨ 'ਤੇ ਵੀ ਇੱਕਦਮ ਇਤਲਾਹ ਦਿੱਤੀ ਗਈ ਸੀ। ਤੋਂ ਇੱਕਦਮ ਜਿਹੜੀ ਸਾਡੀ ਉਦੋਂ ਉੱਥੇ ਇਤਲਾਹ ਮਿਲਣ ਕਰਕੇ ਪੁਲਿਸ ਪਾਰਟੀਆਂ ਮੁਸਤੈਦ ਹੋਈਆਂ ਅਤੇ ਅੱਗੇ ਜਿਹੜਾ ਅਵਿਆਣਾ ਸਾਈਡ ਦੇ ਉੱਤੇ ਜਦੋਂ ਜਿੱਧਰ ਨੂੰ ਮੁਲਜ਼ਮ ਭੱਜ ਰਹੇ ਸੀਗੇ, ਉੱਥੇ ਨਾਕਾਬੰਦੀ ਕੀਤੀ ਗਈ। ਚੌਂਕੀ ਇੰਚਾਰਜ ਗੁਰਵਿੰਦਰ ਸਿੰਘ ਹਰੀਪੁਰ ਵਾਲੇ ਉੱਥੇ ਪਹੁੰਚੇ। ਪਬਲਿਕ ਦੀ ਮਦਦ ਨਾਲ, ਪਬਲਿਕ ਦੇ ਸਹਿਯੋਗ ਨਾਲ ਉੱਥੇ ਉਹ ਜਦੋਂ ਕਾਰ ਰਾਊਂਡ ਅਪ ਕੀਤੀ ਗਈ ਅਤੇ ਬੰਦੇ ਉਤਰ ਕੇ ਕਾਰ 'ਚੋਂ ਭੱਜਣ ਲੱਗੇ। ਇੱਕ ਵਿਅਕਤੀ ਜਿਹੜਾ ਉੱਥੇ ਓਂਕਾਰ ਸਿੰਘ ਨਾਂ ਦਾ ਮੌਕੇ ਤੋਂ ਜਿਹੜਾ ਪਬਲਿਕ ਦੀ ਹੈਲਪ ਨਾਲ ਫੜਿਆ ਗਿਆ ਅਤੇ ਉਹ ਗੱਡੀ ਛੱਡ ਕੇ ਦੋ ਵਿਅਕਤੀ ਭੱਜ ਗਏ ਸੀ। ਇੱਕ ਵਿਅਕਤੀ ਕੱਲ੍ਹ ਫੜਿਆ ਗਿਆ ਅਤੇ ਧਰਮਵੀਰ ਦੇ ਬਿਆਨ ਦੇ ਉੱਤੇ ਕੱਲ੍ਹ ਕਿਡਨੈਪਿੰਗ ਦੀ ਅਤੇ ਅਟੈਂਪਟ ਟੂ ਮਰਡਰ the FIR ਦਰਜ ਕੀਤੀ ਗਈ ਸੀ। ਉਸ ਦੇ ਵਿੱਚ ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ, ਉਹਦੇ ਨਾਲ ਦਾ ਕੋ ਅਕਿਊਜ਼ਡ ਹੈ ਗੁਰਵਿੰਦਰ ਸਿੰਘ ਕੰਨੂ, ਇਹ ਹੈ ਪੁੱਤਰ ਰਾਮ ਕੁਮਾਰ ਵਾਸੀ ਪਿੰਡ ਕਾਨਪੁਰ ਕੋਈ। ਇਹਨੂੰ ਅੱਜ ਚੌਂਕੀ ਇੰਚਾਰਜ ਹਰੀਪੁਰ SI Gurvinder Singh ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਦੀ ਕਸਟਡੀ ਦੇ ਵਿੱਚੋਂ ਇਹਦੇ ਦੌਰਾਨੇ ਜਿਹੜੀ ਇਹਦੀ ਗ੍ਰਿਫਤਾਰੀ ਹੈ, ਇੱਕ ਦੇਸੀ ਪਿਸਤੌਲ ਜੇ ਤੇ ਦੋ ਕਾਰਤੂਸ 12 ਜਿੰਦਾ ਜਿਹੜੇ ਇਹ ਬਰਾਮਦ ਹੋਏ ਨੇ। ਤੀਜਾ ਮੁਲਜ਼ਮ ਜਿਹੜਾ ਹੈ ਉਹਦੀ ਅਜੇ ਭਾਲ ਜਾਰੀ ਹੈ। ਇਹ ਦੋਨੋਂ ਸਾਡੀ ਕਸਟਡੀ 'ਚ ਨੇ, ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ।
ਜਲੰਧਰ ਦੇ ਫਿਲੌਰ ਦੇ ਵਿੱਚ ਇੱਕ NRI ਦੇ ਘਰ ਦੇ ਬਾਹਰ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ। ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਭੂਸ਼ਣ ਕੁਮਾਰ ਨੇ ਦੱਸਿਆ ਕਿ ਤਿੰਨ ਵਿਅਕਤੀਆਂ ਨੇ ਦੇਰ ਰਾਤ ਫਾਇਰਿੰਗ ਕੀਤੀ ਹੈ। ਫਿਲਹਾਲ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਲੁਧਿਆਣਾ ਦੇ ਨਜ਼ਦੀਕ ਇੱਕ NRI ਮਹਿਲਾ ਦਾ ਵੀ ਕਤਲ ਕਰ ਦਿੱਤਾ ਗਿਆ ਸੀ।
ਜਦੋਂ ਕੱਲ੍ਹ ਸਵੇਰੇ ਸਾਨੂੰ ਪਤਾ ਲੱਗਾ ਵੀ ਥਾ ਪਿੰਡ ਦੇ ਵਿੱਚ ਇੱਕ NRI ਦੇ ਘਰ ਵਿੱਚ ਗੋਲੀਆਂ ਚੱਲੀਆਂ ਅਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ। ਪਹੁੰਚ ਕੇ ਸੀਸੀ ਫੁਟੇਜ ਜਿਹੜਾ ਹੈਗਾ ਵਾ, ਉਹ ਘਰ ਦੇ ਮਾਲਕ ਜਿਹੜਾ ਹੈਗਾ ਉਹਦੇ ਕੋਲ ਲਿਆ, ਸੁਨੀਲ ਕੋਲੋਂ।
ਹਾਂਜੀ ਹਾਂਜੀ।
ਉਹਨੇ ਬਾਹਰੋਂ ਸਾਨੂੰ ਭੇਜੀਆਂ, ਭੇਜ ਕੇ ਅਤੇ ਉਹਨੂੰ ਜਦੋਂ ਖੰਗਾਲਿਆ ਗਿਆ, ਉਹਦੇ 'ਚ ਪਾਇਆ ਗਿਆ ਵੀ ਇੱਕ ਮੋਟਰਸਾਈਕਲ 'ਤੇ ਤਿੰਨ ਨੌਜਵਾਨ ਆਉਂਦੇ ਆ।
ਹਾਂਜੀ। ਠੀਕ ਹੈ ਜੀ।
ਉਹ ਘਰ ਤੋਂ ਥੋੜ੍ਹੀ ਦੂਰ ਅੱਗੇ ਜਾ ਕੇ ਮੋਟਰਸਾਈਕਲ ਰੋਕ ਕੇ ਦੋ ਜਣੇ ਉਤਰਦੇ ਆ ਅਤੇ ਉਹਨਾਂ ਵਿੱਚੋਂ ਪਹਿਲਾਂ ਤਾਂ ਉਹ ਵੱਟੇ ਵੁੱਟੇ ਵਗੈਰਾ ਮਾਰਦੇ ਘਰ 'ਚ, ਫਿਰ ਇੱਕ ਜਿਹੜਾ ਜਵਾਨ ਆ ਉਹ ਆਪਣੇ ਪਿਸਟਲ ਜਾਂ ਰਿਵਾਲਵਰ ਕਹਿ ਸਕਦੇ ਪਿਸਟਲ, ਇਹ ਗ੍ਰਿਫਤਾਰ ਹੋਊਗਾ, ਬਰਾਮਦ ਹੋਊਗਾ, ਫਿਰ ਪਤਾ ਲੱਗੂਗਾ ਕੀ ਚੀਜ਼ ਸੀ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੋ ਫਾਇਰ ਕੀਤੇ ਨੇ।
ਠੀਕ ਹੈ ਜੀ।
ਪਿੰਡ ਦੇ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਕੱਟਾ ਹੀ 315 ਉਹਦਾ ਕੱਟਾ ਹੋ ਸਕਦਾ।
ਕਿੰਨੇ ਵਿਅਕਤੀ ਸੀਗੇ?
ਤਿੰਨ ਜਣੇ ਸੀਗੇ ਮੋਟਰਸਾਈਕਲ 'ਤੇ।
ਕਾਹਤੇ ਸੀਗੇ? ਅਤੇ ਕੀ ਕਾਰਨ ਕੀ ਹੈ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ 'ਤੇ ਹਮਲਾ ਕੀਤਾ, ਫਾਇਰ ਕੀਤੇ?
ਇਹ ਦੇਖੋ ਜਦੋਂ ਗ੍ਰਿਫਤਾਰ ਹੋਣਗੇ ਫਿਰ ਪਤਾ ਲੱਗੂਗਾ ਵੀ ਹਾਂ ਹਮਲਾ ਕਿਉਂ ਕੀਤਾ।
ਘਰ ਪਰਿਵਾਰ ਹੈ ਨਹੀਂ ਸੀਗਾ?
ਕੋਈ ਵੀ ਹੈ ਨਹੀਂ, ਸਾਰੇ ਆਪਣੇ ਇਟਲੀ ਵਿੱਚ ਰਹਿੰਦੇ ਨੇ।
NRI ਆ ਨਾ?
ਹਾਂਜੀ।
ਅਤੇ ਰਾਤ ਦਾ ਸਮਾਂ ਕਿ ਦਿਨ ਦਾ?
ਰਾਤ ਦਾ 12:30 ਵਜੇ ਦਾ ਟਾਈਮ ਸੀ।
ਓਕੇ, ਕਾਰਨ ਕੀ ਹੋ ਸਕਦਾ, ਪਤਾ ਕੁਛ?
ਅਜੇ ਕੁਛ ਨਹੀਂ ਕਿਹਾ ਜਾ ਸਕਦਾ, ਤਫਤੀਸ਼ ਚੱਲਦੀ ਪਈ ਹੈ ਜੀ।
ਕੋਈ CCTV ਕੈਮਰੇ ਦੀ ਫੁਟੇਜ?
ਫੁਟੇਜ ਜਿਹੜੇ ਹੈਗੀ ਉਹ ਪਹਿਲੋਂ ਆਈ ਸੀਗੀ, ਉਹਨਾਂ ਨੇ ਭੇਜੀ ਸੀ ਜਿਨ੍ਹਾਂ ਦੇ ਘਰ ਫਾਇਰ ਹੋਏ ਆ, ਅਤੇ ਉਹਦੇ ਵਿੱਚ ਸਿਰਫ ਇਹੋ ਹੀ ਦਿਖਦੀ ਵੀ ਹਾਂ ਤਿੰਨ ਮੁੰਡੇ ਆਉਂਦੇ, ਫਾਇਰ ਕਰਦੇ, ਚਲੇ ਜਾਂਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਕੀ ਪਰਚਾ ਦਰਜ ਹੋ ਗਿਆ?
ਪਰਚਾ ਜਿਹੜਾ ਹੈਗਾ 298 ਨੰਬਰ ਮੁਕੱਦਮਾ ਉਹ ਰਜਿਸਟਰ ਹੋ ਗਿਆ ਜੀ।
ਠੀਕ ਹੈ, ਠੀਕ ਹੈ ਜੀ।
ਉਹਦੀ ਤਫਤੀਸ਼ ਜਿਹੜੀ ਹੈਗੀ ਹੈ ਹਰਜੀਤ ਸਿੰਘ ਚੌਂਕੀ ਦਸਾਲਾ ਇੰਚਾਰਜ ਕਰ ਰਿਹਾ।
ਕਰ ਰਹੇ ਨੇ।
ਓਲੰਪਿਕ ਗੋਲਡ ਮੈਡਲਿਸਟ ਭਾਰਤ ਦੇ ਜੈਵਲਿਨ ਥਰੋਅਰ ਨੀਰਜ ਚੋਪੜਾ ਵਿਸ਼ਵ ਚੈਂਪੀਅਨਸ਼ਿਪ ਵਿੱਚ ਬਹੁਤ ਹੀ ਖਰਾਬ ਪ੍ਰਦਰਸ਼ਨ ਤੋਂ ਬਾਅਦ ਟੂਰਨਾਮੈਂਟ ਤੋਂ ਬਾਹਰ ਹੋ ਗਏ ਨੇ। ਜਾਪਾਨ ਦੇ ਟੋਕੀਓ ਦੇ ਵਿੱਚ ਨੀਰਜ ਦਾ ਪ੍ਰਦਰਸ਼ਨ ਬਹੁਤ ਹੀ ਨਿਰਾਸ਼ਾਜਨਕ ਰਿਹਾ ਤੇ ਉਹ 6ਵੇਂ ਸਥਾਨ ਤੇ ਵੀ ਨਹੀਂ ਪਹੁੰਚ ਸਕੇ। ਮੌਜੂਦਾ ਚੈਂਪੀਅਨ ਅਤੇ star javelin thrower Neeraj Chopra Tokyo ਵਿੱਚ 2025 ਵਿਸ਼ਵ ਐਥਲੈਟਿਕਸ ਚੈਂਪੀਅਨਸ਼ਿਪ ਚੋਂ ਬਾਹਰ ਹੋ ਗਏ ਨੇ ਤੇ ਤਗਮਾ ਜਿੱਤਣ ਵਿੱਚ ਅਸਫਲ ਰਹੇ ਨੇ। ਓਲੰਪਿਕ ਸੋਨ ਤਗਮਾ ਜੇਤੂ ਅਤੇ ਪਾਕਿਸਤਾਨੀ ਸਟਾਰ ਜੈਵਲਿਨ ਥਰੋਅਰ ਅਰਸ਼ਦ ਨਦੀਮ ਵੀ ਫਾਈਨਲ ਵਿੱਚੋਂ ਬਾਹਰ ਹੋ ਗਏ ਨੇ। ਫਾਈਨਲ ਦੇ ਵਿੱਚ ਨੀਰਜ ਦਾ ਪ੍ਰਦਰਸ਼ਨ ਨਿਰਾਸ਼ਾਜਨਕ ਰਿਹਾ। ਪਹਿਲੇ ਦੌਰ ਵਿੱਚ ਹਰਿਆਣਾ ਦੇ ਨੀਰਜ ਨੇ 83.65 ਮੀਟਰ ਤੱਕ ਨੇਜਾ ਸੁੱਟਿਆ। ਪਹਿਲੇ ਦੌਰ ਦੇ ਵਿੱਚ ਹਰਿਆਣਾ ਦੇ ਨੀਰਜ ਨੇ 83.65 ਮੀਟਰ ਤੱਕ ਥਰੋ ਕੀਤਾ। ਦੂਜੇ ਦੌਰ ਦੇ ਵਿੱਚ ਉਸਨੇ 84.03 ਮੀਟਰ ਸੁੱਟਿਆ, ਜੋ ਕਿ ਉਸਦਾ ਸਭ ਤੋਂ ਉੱਚਾ ਪ੍ਰਦਰਸ਼ਨ ਸੀ। ਤੀਜੇ ਦੌਰ ਵਿੱਚ ਉਸਨੇ ਇੱਕ ਫਾਉਲ ਕੀਤਾ ਤੇ ਚੌਥੇ ਦੌਰ ਵਿੱਚ ਉਹਨਾਂ ਨੇ 82.86 ਮੀਟਰ ਦਾ ਥਰੋ ਕੀਤਾ ਤੇ ਪੰਜਵੇਂ ਦੌਰ ਦੇ ਵਿੱਚ ਉਹਨਾਂ ਨੇ ਇੱਕ ਹੋਰ ਫਾਉਲ ਕਰ ਦਿੱਤਾ। ਉਹ 12 ਐਥਲੀਟਾਂ ਦੀ ਸੂਚੀ ਵਿੱਚੋਂ 8ਵੇਂ ਸਥਾਨ ਤੇ ਹਨ, ਜਦਕਿ ਪਾਕਿਸਤਾਨ ਦੇ ਅਰਸ਼ਦ ਨਦੀਮ 10ਵੇਂ ਸਥਾਨ ਤੇ ਰਹੇ। ਭਾਰਤ ਦੀ ਦੂਜੀ ਉਮੀਦ ਸਚਿਨ ਯਾਦਵ ਸੀ, ਪਰ ਉਹ ਵੀ ਤਗਮਾ ਜਿੱਤਣ ਵਿੱਚ ਅਸਫਲ ਰਹੇ। ਉਹਨਾਂ ਨੇ 86.27 ਮੀਟਰ ਦਾ ਨਿੱਜੀ ਸਰਵੋਤਮ ਜੈਵਲਿਨ ਥਰੋ ਸੁੱਟਿਆ, ਪਰ ਤਗਮੇ ਤੋਂ ਖੁੰਝ ਗਏ ਤੇ ਚੌਥੇ ਸਥਾਨ ਤੇ ਰਹੇ। ਇਸੇ ਤਰ੍ਹਾਂ ਉਹਨਾਂ ਦਾ ਵਰਲਡ ਚੈਂਪੀਅਨਸ਼ਿਪ ਦਾ ਸਫ਼ਰ ਵੀ ਇੱਥੇ ਹੀ ਖਤਮ ਹੋ ਗਿਆ। ਦੱਸ ਦਈਏ ਕਿ ਇਸ ਦੇ ਦੌਰਾਨ ਤ੍ਰਿਨੀਦਾਦ ਅਤੇ ਟੋਬੈਗੋ ਨੇ ਸੋਨ ਤਗਮਾ ਜਿੱਤਿਆ, ਜਦਕਿ ਗਰਨਾਡਾ ਨੇ ਚਾਂਦੀ ਅਤੇ ਸੰਯੁਕਤ ਰਾਜ ਅਮਰੀਕਾ ਨੇ ਕਾਂਸੀ ਦਾ ਤਗਮਾ ਹਾਸਲ ਕੀਤਾ ਹੈ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।